ਅਮੋਲਕ ਦੀਦਾਰੇ ਦੀਦਾਰੇ ਨਾਰਾਇਣ ਪਰਮ ਪਾਤਸ਼ਾਹੀ।
ਇਹ ਕੋਈ ਸਮਾਗਮ ਛੋਟਾ ਜਿਹਾ ਨਹੀਂ, ਬੜੇ ਵੱਡੇ ਸਮਾਗਮ ਹੋਣੇ ਆ ਤੇ ਇਕੱਲੇ ਇਲਾਕੇ ਭਰ ਚੋਂ ਨਹੀਂ, ਦੁਨੀਆ ਭਰ ਦੇ ਦੀ ਸੰਗਤ ਆ ਉਹਨਾਂ ਨੇ ਇੱਥੇ ਪਹੁੰਚ। ਜਿਹੜੀ ਸ਼ਤਾਬਦੀ ਹੈ, ਇਹਦੇ ਨਗਰ ਕੀਰਤਨ ਜਿਹੜੇ ਸ਼ੁਰੂ ਆਉਣੇ ਸ਼ੁਰੂ ਹੋ ਜਾਣੇ, ਉਸ ਦਿਨ ਤੋਂ ਹੀ ਮਤਲਬ ਜਿਹੜੇ ਸਮਾਗਮ ਸ਼ੁਰੂ ਹੋ ਜਾਣੇ ਆ।
ਇਹ ਸ਼ਰਧਾ ਸਮਰਪਣ ਤੇ ਸੇਵਾ ਸਾਮਗਰੀ ਮੈਂ ਲੈ ਕੇ ਹਾਂ ਆਇਆ ਗੁਰੂ ਤੇਰੀ ਨਗਰੀ, ਕੇ ਬਿਰਹਾ ਚ ਬਲਦੇ ਨੂੰ ਛਾਂ ਮਿਲ ਗਈ ਹੈ, ਕਿ ਅਮਰੂ ਨੇ ਥਾਵੇਂ ਨੂੰ ਥਾਂ ਮਿਲ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਮਰਦਾਸ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਇਤਿਹਾਸਕ ਨਗਰ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਗੁਰੂ ਸਾਹਿਬ ਦੇ ਜੋਤੀ ਜੋਤ ਪੁਰਬ ਨੂੰ ਸਮਰਪਿਤ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਸਮਾਗਮ ਵੱਡੀ ਪੱਧਰ ਤੇ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਸਤੰਬਰ ਨੂੰ ਇਤਿਹਾਸਕ ਨਗਰ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਮਨਾਏ ਜਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੀਆਂ ਤਿਆਰੀਆਂ ਇੱਥੇ ਆਰੰਭੀਆਂ ਗਈਆਂ ਨੇ। ਨਾਲ ਦੀ ਨਾਲ ਵੱਖ-ਵੱਖ ਸੰਪਰਦਾਰਾਂ ਸੰਪਰਦਾਵਾਂ ਵੱਲੋਂ ਜਿਹੜਾ ਸਹਿਯੋਗ ਕੀਤਾ ਜਾ ਰਿਹਾ। ਨਗਰ ਦੇ ਜਿਹੜੇ ਮੋਹਤਬਾਰ, ਨਗਰ ਦੀ ਪੰਚਾਇਤ ਵੱਲੋਂ ਸਹਿਯੋਗ ਕੀਤਾ ਜਾ ਰਿਹਾ, ਇਲਾਕੇ ਦੀ ਸੰਗਤ ਵੱਲੋਂ ਸਹਿਯੋਗ ਕੀਤਾ ਜਾ ਰਿਹਾ। ਨਵੀਆਂ ਇਮਾਰਤਾਂ ਦੀ ਉਸਾਰੀ ਦੀ ਸੇਵਾ ਜਿਹੜੀ ਜੋਰਾਂ ਸ਼ੋਰਾਂ ਨਾਲ ਚੱਲਦੀ ਪਈ ਹੈ। ਹੋਰ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਸਾਡੇ ਨਾਲ ਸ਼ਤਾਬਦੀ ਸਮਾਗਮਾਂ ਦੇ ਜਿਹੜੇ ਪ੍ਰਬੰਧਕ ਜਨ ਨੇ, ਸਤਨਾਮ ਸਿੰਘ ਰਿਆੜ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਿਆੜ ਸਾਹਿਬ, ਇਤਿਹਾਸਕ ਨਗਰ ਗੋਇੰਦਵਾਲ ਸਾਹਿਬ ਵਿਖੇ ਜਿਹੜੇ ਸ਼ਤਾਬਦੀ ਸਮਾਗਮ ਜਿਹੜੇ ਕਰਾਏ ਜਾਣੇ ਨੇ, ਸੋ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਸਤੰਬਰ ਨੂੰ ਇਹ ਸਮਾਗਮ ਹੋਣੇ ਨੇ, ਕਿਹੜੇ ਕਿਹੜੇ ਇੱਥੇ ਪ੍ਰੋਗਰਾਮ ਉਲੀਕੇ ਗਏ ਨੇ, ਕਿੱਦਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੀ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸ਼ਤਾਬਦੀ ਜਿਹੜੀ ਆ, ਤੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਆਂ ਦੀ ਸਾਢੇ ਚਾਰ ਸੌ ਸਾਲਾ ਗੁਰਤਾ ਗੱਦੀ ਦਿਵਸ ਸ਼ਤਾਬਦੀ ਜਿਹੜੀ ਆ, ਇਹ ਬਹੁਤ ਸ਼ਰਧਾ ਤੇ ਭਾਵਨਾ ਦੇ ਨਾਲ ਸੰਗਤਾਂ ਮਨਾ ਰਹੀਆਂ ਨੇ। ਇਸ ਵਾਰ ਸਾਨੂੰ ਬੜੀ ਉਮੀਦ ਹੈ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਆ ਰਹੀਆਂ ਨੇ, ਜਿਹਦਾ ਬਹੁਤ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਜੀ। ਤੇ ਸੰਗਤਾਂ ਦੇ ਇੱਥੇ ਆਮਦ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਜਿੱਥੇ ਸੰਗਤਾਂ ਦੀ ਆਮਦ ਲਈ ਸਰਾਵਾਂ ਔਰ ਲੰਗਰਾਂ ਦੇ, ਦੀਵਾਨ ਹਾਲਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ, ਉੱਥੇ ਬਾਹਰ ਗੱਡੀਆਂ ਦੀ ਪਾਰਕਿੰਗ ਦਾ ਵੀ ਜਿਹੜਾ ਵਾ ਉਹ ਪ੍ਰਬੰਧ ਕੀਤਾ ਗਿਆ ਹੈ।
ਅੱਛਾ, ਇਹ ਸਮਾਗਮਾਂ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਤੁਹਾਡਾ ਕਿੱਦਾਂ ਸਹਿਯੋਗ ਤੁਹਾਨੂੰ ਕੀਤਾ ਜਾ ਰਿਹਾ?
ਦੇਖੋ ਜੀ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਆ, ਡੀ ਸੀ ਸਾਹਿਬ ਨੂੰ ਬੇਨਤੀ ਕੀਤੀ ਆ, ਆਪਾਂ ਮੀਟਿੰਗ ਵੀ ਕਰਕੇ ਆਏ ਹਾਂ, ਐਸ ਐਸ ਪੀ ਸਾਹਿਬ ਨਾਲ ਮੀਟਿੰਗ ਕੀਤੀ ਆ। ਉਹਨਾਂ ਨੇ ਸਾਨੂੰ ਪ੍ਰਸ਼ਾਸਨ ਵੱਲੋਂ, ਡੀ ਸੀ ਸਾਹਿਬ ਵੱਲੋਂ ਜਿਹੜਾ ਵਾ ਸਾਨੂੰ ਸਹਿਯੋਗ ਦੇਣ ਦਾ ਪੂਰਨ ਭਰੋਸਾ ਦਿੱਤਾ ਵਾ। ਬਾਕੀ ਜੋ ਸਰਕਾਰ ਦੀ ਗੱਲ ਕਰਦੇ ਹੋ, ਸਰਕਾਰ ਵੱਲੋਂ ਅਜੇ ਤੱਕ ਸਾਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ ਵੀ ਉਹਨਾਂ ਨੇ ਕੋਈ ਕਿਹੜਾ ਸਮਾਗਮ ਕੋਈ ਕਰਨਾ ਆ, ਕਿਸੇ ਅਧਿਕਾਰੀ ਨੇ ਆਉਣਾ ਜਾਂ ਨਹੀਂ ਆਉਣਾ, ਇਸ ਬਾਰੇ ਅਜੇ ਕੋਈ ਗੱਲ ਸਾਡੇ ਧਿਆਨ 'ਚ ਨਹੀਂ ਆ। ਜੋ ਸਰਕਾਰ ਨੂੰ ਕੰਮ ਕਰਨੇ ਚਾਹੀਦੇ ਸ਼ਤਾਬਦੀ ਨੂੰ ਮੁੱਖ ਰੱਖਦਿਆਂ, ਵੇਖੋ ਸ਼ਤਾਬਦੀਆਂ ਕਦੇ ਹੀ ਆਉਂਦੀਆਂ ਨੇ, ਸਾਲਾਨਾ ਜੋੜ ਮੇਲਾ ਤਾਂ ਹਰ ਸਾਲ ਆ ਜਾਂਦਾ ਵਾ। ਜਿਹੜੀਆਂ ਸ਼ਤਾਬਦੀਆਂ ਨੇ ਇੱਕ ਤੇ ਕਰਮਾਂ ਭਾਗਾਂ ਵਾਲਿਆਂ ਦੇ ਕਰਮਾਂ 'ਚ ਆਉਂਦੀਆਂ ਨੇ, ਤੇ ਮੈਂ ਸੋਚਦਾ ਵਾਂ ਵੀ ਜੇ ਸ਼ਤਾਬਦੀਆਂ ਸਾਡੇ ਜਨਮ ਮਤਲਬ ਵੀ ਜ਼ਿੰਦਗੀ ਦੇ ਵਿੱਚ ਆਈਆਂ ਨੇ ਤੇ ਸਾਨੂੰ ਇਹਦੇ ਵਿੱਚ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਜਿਹੜੀ ਆ ਸੇਵਾਵਾਂ ਕਰ ਦੇ ਕੇ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਵਾ। ਹਾਂਜੀ।
ਸੋ ਸਾਡੇ ਨਾਲ ਇੱਥੇ ਇਲਾਕੇ ਦੇ, ਇੱਥੇ ਨਗਰ ਦੇ ਮੋਹਤਬਾਰ ਆਗੂ ਹੀ ਜੁੜੇ ਨੇ, ਗੱਲਬਾਤ ਕਰਦੇ ਹਾਂ। ਕੁਲਦੀਪ ਸਿੰਘ ਔਲਖ ਸਾਡੇ ਨਾਲ ਮੌਜੂਦ ਨੇ। ਔਲਖ ਸਾਹਿਬ, ਸਾਢੇ ਚਾਰ ਸੌ ਸਾਲਾ ਸ਼ਤਾਬਦੀ ਸਮਾਗਮ ਇੱਥੇ ਮਨਾਏ ਜਾ ਰਹੇ ਨੇ ਤੁਹਾਡੇ ਨਗਰ ਦੇ ਵਿੱਚ, ਸੋ ਤੁਹਾਡੇ ਵੱਲੋਂ ਆਪਣੇ ਨਗਰ ਦਾ ਨਗਰ ਦੇ ਮੋਹਤਬਾਰ ਹੋਣ ਦੇ ਨਾਂ ਤੇ ਕਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਹਿਯੋਗ ਕੀਤਾ ਜਾ ਰਿਹਾ, ਸਾਥ ਦਿੱਤਾ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੇ ਪਹਿਲਾਂ ਬੋਲਣ ਤੋਂ ਪਹਿਲਾਂ ਰਿਆੜ ਸਾਹਿਬ ਨੇ ਦੱਸਿਆ ਕਿ ਗੁਰੂ ਰਾਮਦਾਸ ਜੀ ਦਾ ਗੁਰਗੱਦੀ ਦਿਵਸ ਸਾਢੇ ਚਾਰ ਸੌ ਸਾਲਾ ਅਤੇ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਜਿਹੜਾ ਸਾਢੇ ਚਾਰ ਸੌ ਸਾਲਾ ਜਿਹੜਾ, ਉਹਦੇ ਸਬੰਧ ਦੇ ਵਿੱਚ ਜਿਹੜੀਆਂ ਦੋ ਸ਼ਤਾਬਦੀਆਂ ਅਹਿਮ ਮਨਾਈਆਂ ਜਾ ਰਹੀਆਂ, ਉਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਲਾਕੇ ਭਰ ਦੀ ਸੰਗਤ, ਗੁਰਦੁਆਰਾ ਬਾਉਲੀ ਸਾਹਿਬ ਦੀ ਤਮਾਮ ਮੈਨੇਜਮੈਂਟ, ਗ੍ਰਾਮ ਪੰਚਾਇਤ ਗੋਇੰਦਵਾਲ ਸਾਹਿਬ ਤੇ ਇਲਾਕੇ ਭਰ ਦੀਆਂ ਜਿਹੜੀਆਂ ਸੰਗਤਾਂ ਬੜੇ ਉਤਸ਼ਾਹ ਤੇ ਸ਼ਰਧਾ ਤੇ ਸਤਿਕਾਰ ਦੇ ਨਾਲ ਵੱਲੋਂ ਮਨਾਇਆ ਜਾ ਰਿਹਾ। ਉਸ ਲਈ ਵੱਖ ਵੱਖ ਤਰ੍ਹਾਂ ਦੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਕਿਉਂਕਿ ਇਹ ਜਿਹੜੇ ਸਮਾਗਮ ਹੈ, ਇਹ ਕੋਈ ਸਮਾਗਮ ਛੋਟਾ ਜਿਹਾ ਨਹੀਂ, ਬੜੇ ਵੱਡੇ ਸਮਾਗਮ ਹੋਣੇ ਆ, ਜਿਹਦੇ ਦੇ ਵਿੱਚ ਇਕੱਲੇ ਇਲਾਕੇ ਭਰ ਚੋਂ ਨਹੀਂ, ਦੁਨੀਆ ਭਰ ਦੇ ਵਿੱਚੋਂ ਨਾਨਕ ਨਾਮ ਲੇਵਾ ਜਿਹੜੀ ਸੰਗਤ ਆ ਉਹਨਾਂ ਨੇ ਇੱਥੇ ਪਹੁੰਚਣਾ। ਇਹ ਜਿਹੜੀ ਸ਼ਤਾਬਦੀ ਹੈ, ਇਹਦੇ ਲਈ ਇੱਕ ਸਤੰਬਰ ਤੋਂ ਨਗਰ ਕੀਰਤਨ ਜਿਹੜੇ ਸ਼ੁਰੂ ਆਉਣੇ ਸ਼ੁਰੂ ਹੋ ਜਾਣੇ ਆ ਤੇ ਉਸ ਦਿਨ ਤੋਂ ਹੀ ਮਤਲਬ ਜਿਹੜੇ ਸਮਾਗਮ ਸ਼ੁਰੂ ਹੋ ਜਾਣੇ ਆ। ਤੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ, ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਬੜੇ ਵੱਡੇ ਪੱਧਰ ਤੇ ਪ੍ਰਬੰਧ ਕਰ ਰਹੀ ਹੈ, ਤੀਹ ਪੈਂਤੀ ਦੇ ਕਰੀਬ ਜਿਹੜੇ ਵੱਖ-ਵੱਖ ਗੋਇੰਦਵਾਲ ਸਾਹਿਬ ਦੀਆਂ ਸਾਈਡਾਂ ਉੱਥੇ ਲੰਗਰ ਲਗਾਏ ਜਾ ਰਹੇ ਆ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਕਿਉਂਕਿ ਪਹਿਲਾਂ ਜਿਹੜੀਆਂ ਸਰਕਾਰਾਂ ਬਣਦੀਆਂ ਬਣੀਆਂ ਪਹਿਲਾਂ, ਜਦੋਂ ਕੋਈ ਵੀ ਸ਼ਤਾਬਦੀ ਆਈ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਆਈ ਹੈ ਜਾਂ ਸੁਲਤਾਨਪੁਰ ਲੋਧੀ ਦੇ ਵਿੱਚ ਸਮਾਗਮ ਕਰਵਾਏ ਆ ਆਪਾਂ, ਬੜੇ ਵੱਡੇ ਪੱਧਰ ਤੇ ਸਰਕਾਰਾਂ ਨੇ ਪ੍ਰਬੰਧ ਕੀਤੇ ਆ।
ਪਰ ਬੜੇ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਹੁਣ ਵਾਲੀ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ, ਇਹਨੇ ਅਜੇ ਤੱਕ ਕੋਈ ਇੱਥੇ ਮੀਟਿੰਗ ਕਰਨੀ ਵੀ ਮੁਨਾਸਬ ਨਹੀਂ ਸਮਝੀ। ਨਹੀਂ ਤਾਂ ਘੱਟੋ ਘੱਟ ਜਿਹੜਾ ਜਿੰਨੇ ਵੀ ਡਿਪਾਰਟਮੈਂਟ ਹੈ ਇਹਨਾਂ ਦੇ, ਜਾਂ ਸੜਕਾਂ ਦੀ ਹਾਲਤ ਬਹੁਤ ਖਰਾਬ ਹੈ ਜਾਂ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਹੈ, ਮੇਰੇ ਕਹਿਣ ਦਾ ਭਾਵ ਜਿੰਨੇ ਵੀ ਡਿਪਾਰਟਮੈਂਟ ਆ ਉਹਨਾਂ ਦੇ ਘੱਟੋ ਘੱਟ ਐਕਸੀਅਨ ਪੱਧਰ ਤੱਕ ਇੱਥੇ ਅਫਸਰ ਆ ਕੇ ਮੀਟਿੰਗ ਕਰਦੇ। ਤੇ ਸਭ ਤੋਂ ਵੱਡੀ ਗੱਲ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨੇ ਆਉਣਾ, ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਸਰਕਾਰ ਦਾ ਕਰਨਾ ਫਰਜ਼ ਹੈ। ਕਿਉਂਕਿ ਪਹਿਲਾਂ ਆਪਾਂ ਦੇਖਦੇ ਚਾਹੇ ਪਟਨਾ ਸਾਹਿਬ ਦੇ ਵਿੱਚ ਸ਼ਤਾਬਦੀ ਮਨਾਈ ਹੈ, ਚਾਹੇ ਸੁਲਤਾਨਪੁਰ ਲੋਧੀ ਦੇ ਵਿੱਚ ਹੈ, ਚਾਹੇ ਅਨੰਦਪੁਰ ਸਾਹਿਬ ਦੇ ਵਿੱਚ ਹੈ, ਤੇ ਸਰਕਾਰ ਜਿਹੜੀ ਹੁੰਦੀ ਹੈ ਇੱਕ ਟੈਂਟ ਸਿਟੀ ਬਣਾਉਂਦੀ ਹੈ, ਬਹੁਤ ਵਧੀਆ ਟੈਂਟ ਲਾ ਕੇ, ਜਿੱਥੇ ਸੰਗਤ ਉੱਥੇ ਠਹਿਰਨ ਦੇ ਠਹਿਰਦੀ ਹੈ, ਰਾਤ ਨੂੰ ਆਰਾਮ ਕਰ ਸਕਦੀ ਹੈ, ਤੇ ਨਾਲ ਨਾਲ ਉਹਨਾਂ ਦੇ ਵਾਸਤੇ ਪਾਣੀ ਦਾ ਪ੍ਰਬੰਧ ਤੇ ਲੈਟਰਿਨ ਵਧੀਆ ਬਣਾਈਆਂ ਜਾਂਦੀਆਂ। ਪਰ ਦੁੱਖ ਦੀ ਗੱਲ ਹੈ ਵੀ ਪੰਜਾਬ ਸਰਕਾਰ ਨੇ ਅਜੇ ਤੱਕ ਕੋਈ ਉਪਰਾਲਾ ਨਹੀਂ ਕੀਤਾ। ਬੜੇ ਦੁੱਖ ਤੇ ਅਫਸੋਸ ਦੀ ਗੱਲ ਹੈ ਇਹ, ਕਿਉਂਕਿ ਆਪਾਂ ਕਰਮਾਂ ਭਾਗਾਂ ਵਾਲੇ ਇਨਸਾਨ ਆ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਇਹ ਸਮਾਗਮ ਆਏ ਆ। ਮੈਂ ਸਰਕਾਰ ਤੋਂ ਮੰਗ ਕਰਦਾ ਕਿ ਜਿੰਨੇ ਵੀ ਲੰਗਰ ਲਗਾਏ ਜਾ ਰਹੇ ਉਹਨਾਂ ਵਾਸਤੇ ਆਪਣੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਬਿਜਲੀ ਦਾ ਪ੍ਰਬੰਧ ਕੀਤਾ ਜਾਵੇ, ਜਿਹੜੀ ਸੜਕਾਂ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈ ਉਹਦੇ ਲਈ ਕੀਤਾ ਜਾਵੇ, ਲੋਕਾਂ ਦੇ ਰਹਿਣ ਵਾਸਤੇ ਰਾਤ ਟੈਂਟ ਸਿਟੀ, ਜਿਵੇਂ ਪਹਿਲਾਂ ਮੈਂ ਗੱਲ ਬੇਨਤੀ ਕੀਤੀ ਹੈ, ਕਿਉਂਕਿ ਇਹ ਸਮਾਗਮ ਬੜੇ ਵੱਡੀ ਪੱਧਰ ਤੇ ਮਨਾਏ ਜਾ ਰਿਹਾ ਹੈ, ਦੁਨੀਆ ਭਰ ਚੋਂ ਸੰਗਤ ਆਉਣੀ ਹੈ, ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਅਸੀਂ ਵੀ ਪੂਰਾ ਨਗਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਪ੍ਰੋਗਰਾਮ ਲਿਖੇ ਜਾ ਰਹੇ ਆ ਪੂਰਾ ਸਹਿਯੋਗ ਦੇ ਰਹੇ ਹਾਂ, ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਾਂਗੇ।
ਅੱਛਾ, ਸੰਗਤ ਨੂੰ ਕੀ ਅਪੀਲ ਕਰਦੇ ਜੀ ਅਖੀਰ ਦੇ ਵਿੱਚ? ਸੰਗਤ ਜਿਸ ਤਰੀਕੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਚੱਲ ਕੇ ਸੰਗਤ ਆ ਰਹੀ ਆ, ਕੀ ਅਪੀਲ ਕਰਨੀ ਚਾਹੁੰਦੇ ਸੰਗਤ ਨੂੰ ਤੁਸੀਂ?
ਸੰਗਤ ਨੂੰ ਇਹੀ ਬੇਨਤੀ ਕਿ ਸੰਗਤ ਦੇ ਵਿੱਚ ਜਿਵੇਂ ਦੇਖ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਮੈਨੂੰ ਸਾਨੂੰ ਆਸ ਹੈ ਕਿ ਇੱਥੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚੂਗੀ, ਪਹੁੰਚਣਾ ਵੀ ਚਾਹੀਦਾ, ਕਿਉਂਕਿ ਸਾਡਾ ਇਸ ਤੋਂ ਵੱਡੇ ਸਾਡੇ ਵਾਸਤੇ ਕੋਈ ਸਮਾਗਮ ਕੋਈ ਦਿਨ ਹੋ ਨਹੀਂ ਸਕਦੇਗੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਖਾਸ ਤੌਰ ਤੇ ਸਾਡੀ ਨੌਜਵਾਨੀ ਹੈ, ਉਹਨੂੰ ਧਰਮ ਦੇ ਨਾਲ ਜੋੜਨ ਵਾਸਤੇ, ਉਹਨਾਂ ਨੂੰ ਚੰਗੇ ਸਮਾਜ ਦੀ ਸਿਰਜਣਾ ਵਾਸਤੇ, ਨੌਜਵਾਨਾਂ ਨੂੰ ਅੱਗੇ ਲਿਆਉਣ ਵਾਸਤੇ ਇਹੋ ਜਿਹੇ ਜਿਹੜੇ ਸਮਾਗਮ ਹੈ ਉਹਨਾਂ ਸਮਾਗਮਾਂ ਦੇ ਵਿੱਚ ਨੌਜਵਾਨਾਂ ਨੂੰ ਲਿਆਉਣਾ ਬਹੁਤ ਜ਼ਰੂਰੀ ਹੈ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਇਹ ਸ਼ਤਾਬਦੀਆਂ ਸਮਾਗਮ ਸਮਾਗਮ ਦੇ ਵਿੱਚ ਆਉਣ, ਆਮ ਤੌਰ ਤੇ ਅਸੀਂ ਦੇਖਦੇ ਹਾਂ ਵੱਡੇ ਵੱਡੇ ਡੈਕ ਲਾ ਕੇ ਟਰੈਕਟਰਾਂ ਦੇ ਉੱਪਰ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਇਹਨਾਂ ਤੇ ਕੰਟਰੋਲ ਕੀਤਾ, ਨੌਜਵਾਨਾਂ ਨੂੰ ਪਿਆਰ ਨਾਲ ਸਮਝਾਇਆ ਜਾਵੇ, ਵੱਡੇ ਵੱਡੇ ਡੈਕ ਨਾ ਲਾਏ ਜਾਣ। ਤੇ ਜਿਹੜੇ ਮੋਟਰਸਾਈਕਲ ਹੈ ਉਹਨਾਂ ਤੇ ਵੀ ਪਟਾ ਜਿਹੜੇ ਪਟਾਕੇ ਮਾਰਦੇ ਇਹਨਾਂ ਤੇ ਘੱਟੋ ਘੱਟ ਜ਼ਰੂਰ ਐਕਸ਼ਨ ਲਿਆ ਜਾਵੇ, ਤੇ ਜਿਹੜੇ ਟਰੈਕਟਰ ਹੈ ਇਹਨਾਂ ਤੇ ਲਾਜ਼ਮੀ ਕੀਤਾ ਜਾਵੇ ਕਿ ਉਹਦੇ ਪਿੱਛੇ ਟਰਾਲੀ ਜ਼ਰੂਰ ਪਾਈ ਹੋਵੇ। ਆਮ ਤੌਰ ਤੇ ਦੇਖਿਆ ਵੀ ਟਰੈਕਟਰ ਮੁੰਡੇ ਲਈ ਫਿਰਦੇ ਆ, ਉਹਦੇ ਪੰਜ ਚਾਰ ਬੈਠੇ ਹੁੰਦੇ ਆ, ਵੱਡੇ ਵੱਡੇ ਉੱਚੀ ਉੱਚੀ ਡੈਕ, ਜਦ ਕਿ ਇਹ ਜਿਹੜਾ ਜੋਤੀ ਜੋਤ ਦਿਵਸ ਹੈ ਗੁਰੂ ਅਮਰਦਾਸ ਜੀ ਦਾ, ਇਹਦਾ ਸੰਬੰਧ ਕੋਈ ਜ਼ਿਆਦਾ ਅਸੀਂ ਭੰਗੜੇ ਲਾ ਕੇ ਖੁਸ਼ੀਆਂ ਵਾਲਾ ਨਹੀਂ ਗਾ।
ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਦੀਵਾਨ ਹਾਲ ਦੇ ਵਿੱਚ ਆਈਏ, ਉੱਥੇ ਕੀਰਤਨ ਸਰਵਣ ਕਰੀਏ।
ਸੋ ਸਾਡੇ ਨਾਲ ਇਸ ਨਗਰ ਦੇ ਮੋਹਤਬਰ ਆਗੂ ਕੁਲਦੀਪ ਸਿੰਘ ਲਾਹੌਰੀਆ ਜੁੜੇ ਨੇ, ਗੱਲਬਾਤ ਕਰਦੇ ਨੇ। ਲਾਹੌਰੀਆ ਸਾਹਿਬ, ਤੁਹਾਡੇ ਨਗਰ ਦੇ ਵਿੱਚ ਸਾਢੇ ਚਾਰ ਸੌ ਸਾਲਾ ਸਾਲਾ ਸ਼ਤਾਬਦੀ ਸਮਾਗਮ ਜਿਹੜੇ ਮਨਾਏ ਜਾ ਰਹੇ ਨੇ, ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਪੁਰਬ ਇੱਥੇ ਮਨਾਇਆ ਜਾਣਾ ਵਾ। ਸੋ ਨਗਰ ਦੇ ਮੋਹਤਬਰ ਹੋਣ ਦੇ ਨਾਂ ਤੇ ਤੁਹਾਡੇ ਵੱਲੋਂ ਕਿੱਦਾਂ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ ਦਿੱਤਾ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਮਨਾਇਆ ਜਾ ਰਿਹਾ ਜੀ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਤਾ ਗੱਦੀ ਦਿਵਸ ਵੀ ਮਨਾਇਆ ਜਾ ਰਿਹਾ ਜੀ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੰਤਾਂ ਮਹਾਂਪੁਰਸ਼ਾਂ ਵੱਲੋਂ, ਸਾਰੀਆਂ ਸੰਸਥਾਵਾਂ ਵੱਲੋਂ, ਸਾਰੀਆਂ ਕਮੇਟੀਆਂ ਵੱਲੋਂ ਬੜੇ ਹੀ ਜ਼ੋਰ ਸ਼ੋਰ ਦੇ ਨਾਲ ਜਿਹੜਾ ਜੀ ਧੂਮਧਾਮ ਨਾਲ ਜੀ ਮਨਾਇਆ ਜਾ ਰਿਹਾ ਤੇ ਸਾਰੇ ਨਗਰ ਦਾ, ਸਾਰੀਆਂ ਪੰਚਾਇਤਾਂ ਦਾ ਬਿਲਕੁਲ ਸਹਿਯੋਗ ਆ ਜੀ ਇਹਨਾਂ ਦੇ ਨਾਲ ਤੇ ਬੜੀ ਹੀ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਜੀ।
ਅੱਛਾ, ਜਿਸ ਤਰੀਕੇ ਨਾਲ ਪ੍ਰਬੰਧਕ ਜਨ ਨੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੇ ਸਰਕਾਰ ਦਾ ਹਾਲੇ ਤੱਕ ਉਹਨਾਂ ਨੂੰ ਕੋਈ ਬਹੁਤਾ ਵੱਡਾ ਜਿਹੜਾ ਸਹਿਯੋਗ ਨਹੀਂ ਮਿਲਿਆ, ਸ਼ਤਾਬਦੀ ਸਮਾਗਮ ਜਿਹੜੇ ਆ ਸਰਕਾਰਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਚੱਲਦੇ। ਕੇਂਦਰ ਸਰਕਾਰ ਨੂੰ ਇੱਥੇ ਸਹਿਯੋਗ ਕਰਨਾ ਚਾਹੀਦਾ, ਪੰਜਾਬ ਸਰਕਾਰ ਨੂੰ ਸਹਿਯੋਗ ਕਰਨਾ ਚਾਹੀਦਾ। ਪਿੰਡ ਦੇ ਮੋਹਤਬਰ ਆਗੂ ਹੋਣ ਦੇ ਨਾਤੇ ਕਿਵੇਂ ਦਾ ਸਹਿਯੋਗ ਤੁਸੀਂ ਸਰਕਾਰ ਕੋਲੋਂ ਮੰਗਦੇ ਜੀ?
ਸਰਕਾਰ ਨੂੰ ਜੀ ਬਿਲਕੁਲ ਇਹੋ ਜਿਹੇ ਵੱਡੇ ਸਮਾਗਮਾਂ ਦੇ ਉੱਤੇ ਬਿਲਕੁਲ ਸਹਿਯੋਗ ਕਰਨਾ ਚਾਹੀਦਾ ਜੀ, ਬੜੇ ਵਧੀਆ ਤਰੀਕੇ ਨਾਲ ਸਹਿਯੋਗ ਕਰਨਾ ਚਾਹੀਦਾ। ਅਸੀਂ ਇਹਨਾਂ ਕੋਲੋਂ ਇਹ ਸਹਿਯੋਗ ਮੰਗਦੇ ਹਾਂ ਵੀ ਬੜੀ ਹੀ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਨੇ ਇੱਥੇ ਦਰਸ਼ਨ ਕਰਨ ਵਾਸਤੇ ਆਉਣਾ। ਟ੍ਰੈਫਿਕ ਦਾ ਪ੍ਰਬੰਧ ਬੜਾ ਵਧੀਆ ਤਰੀਕੇ ਨਾਲ ਹੋਣਾ ਚਾਹੀਦਾ, ਰਹਿਣ ਸਹਿਣ ਦਾ ਪ੍ਰਬੰਧ ਬੜਾ ਵਧੀਆ ਤਰੀਕੇ ਨਾਲ ਹੋਣਾ ਚਾਹੀਦਾ ਜੀ। ਬਾਕੀ ਜਿਹੜੀਆਂ ਸੰਗਤਾਂ ਆਉਣੀਆਂ, ਜਿੱਦਾਂ ਕੋਈ ਉਹਨਾਂ ਦਾ ਪ੍ਰਬੰਧ ਜਿਹੜੇ ਆ ਵਧੀਆ ਤਰੀਕੇ ਨਾਲ ਹੋਣਾ, ਕੋਈ ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ ਜੀ। ਇਹੋ ਜਿਹੇ ਪ੍ਰਬੰਧ ਜਿਹੜੇ ਉਹ ਸਰਕਾਰ ਨੂੰ ਬਹੁਤ ਜ਼ਰੂਰੀ ਕਰਨੇ ਚਾਹੀਦੇ ਆ। ਸੜਕਾਂ ਦੇ ਵਿੱਚ ਜਿਹੜਾ ਕੋਈ ਜਿੱਦਾਂ ਮਾੜੀਆਂ ਸੜਕਾਂ ਜਾਂ ਖਰਾਬ ਸੜਕਾਂ, ਉਹਨਾਂ ਨੂੰ ਸਹੀ ਕਰਕੇ ਦੇਣਾ ਚਾਹੀਦਾ ਜੀ ਸਰਕਾਰ ਨੂੰ।
ਸੋ ਇਹ ਸੀ ਨਗਰ ਤੋਂ ਮੋਹਤਬਰ ਆਗੂ ਜਿਨ੍ਹਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਹੈ। ਇਤਿਹਾਸਕ ਨਗਰ ਗੋਇੰਦਵਾਲ ਸਾਹਿਬ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਵੱਡੇ ਕਾਰ ਸੇਵਾ ਦੇ ਜਿਹੜੇ ਇੱਥੇ ਵੱਡੀ ਜਿਹੜੀ ਕਾਰ ਸੇਵਾ ਇੱਥੇ ਚੱਲਦੀ ਪਈ ਆ, ਜਿੱਥੇ ਕਿ ਵੱਖ-ਵੱਖ ਸੰਪਰਦਾਵਾਂ ਸਹਿਯੋਗ ਕਰਦੀਆਂ ਪਈਆਂ ਨੇ। ਨਗਰ ਦੀ ਜਿਹੜੀ ਪੰਚਾਇਤ ਆ, ਮੋਹਤਬਰ ਆਗੂ ਉਹਨਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਲਾਕੇ ਦੀ ਸੰਗਤ, ਵੱਖ-ਵੱਖ ਸੰਪਰਦਾਵਾਂ, ਨਗਰ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਪੁਰਬ ਨੂੰ ਸਮਰਪਿਤ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਸਮਾਗਮ ਇੱਥੇ ਜਿਹੜੇ ਕਰਵਾਏ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤ ਦੀ ਆਮਦ ਹੋਣੀ ਆ। ਸੋ ਪ੍ਰਬੰਧਕ ਜਨਾਂ ਵੱਲੋਂ ਸਰਕਾਰ ਪਾਸੋਂ ਵੀ ਜਿਹੜੀ ਆ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਪਾਸੋਂ ਜਿਹੜੀ ਸਹਿਯੋਗ ਦੀ ਇੱਥੇ ਮੰਗ ਕੀਤੀ ਗਈ ਹੈ। ਸ਼੍ਰੀ ਗੋਇੰਦਵਾਲ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ Mann Singh, M S Pro T V.